ਦੀ ਬਜਟ ਸਪੀਚ ਦਾ ਅਸੀਂ ਲੋਕ ਵਾਰ-ਵਾਰ ਖੜੇ ਹੋ ਕੇ ਮੈਂ ਅਮਰ ਸਿੰਘ ਕਬਾਇਆ ਸਾਹਿਬ ਸੁਖਜਿੰਦਰ ਰੰਦਾਵਾ ਖੜੇ ਹੋ ਕੇ ਵਾਰ-ਵਾਰ ਕਿਹਾ ਕਿ ਪੂਰੀ ਬਜਟ ਸਪੀਚ ਦੇ ਵਿੱਚ ਇੱਕ ਵੀ ਵਾਰ ਪੰਜਾਬ ਦਾ ਨਾਮ ਨਹੀਂ ਆਇਆ ਪੰਜਾਬ ਦਾ ਜ਼ਿਕਰ ਨਹੀਂ ਆਇਆ ਜਦਕਿ ਕਈ ਵਾਰ ਬਿਹਾਰ ਦਾ ਨਾਮ ਲੈ ਗਿਆ ਆਂਧਰਾ ਪ੍ਰਦੇਸ਼ ਦਾ ਨਾਮ ਲੈ ਗਿਆ ਆਪ ਦੇ ਅਲਾਈਅੰਸ ਪਾਰਟਨਰਸ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਕਰਕੇ ਸਰਕਾਰ ਬਣੀ ਹੈ ਕਿਉਂਕਿ ਸਰਕਾਰ ਨਾ ਡਿੱਗ ਜਾਏ ਹਰ ਸਟੇਟ ਦਾ ਕਿਤੇ ਨਾ ਕਿਤੇ ਨਾਂ ਆਇਆ ਲੇਕਿਨ ਕੇਰਲ ਦਾ ਇੱਕ ਵਾਰੀ ਨਾਂ ਨਹੀਂ ਆਇਆ ਪੰਜਾਬ ਦਾ ਇੱਕ ਵਾਰੀ ਨਾਂ ਨਹੀਂ ਆਇਆ ਇਹਦਾ ਕਾਰਨ ਇਹ ਹੈ ਕਿ ਪੰਜਾਬ ਔਰ ਕੇਰਲਾ ਨੇ ਬੀਜੇਪੀ ਨੂੰ ਇੱਕ ਵੀ ਸੀਟ ਨਹੀਂ ਦਿੱਤਾ ਪਰ ਇਹ ਭੁੱਲਣਾ ਨਹੀਂ ਚਾਹੀਦਾ ਪੰਜਾਬ ਬਾਰਡਰ ਸਟੇਟ ਹੈ ਪੰਜਾਬ ਉਹ ਸੂਬਾ ਹੈ ਜਿਹਰੇ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੇ ਝੰਡਾ ਲਹਿਰਾਉਂਦੇ ਹਨ ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦੇ ਕੇ ਅੱਜ ਸਾਡੇ ਦੇਸ਼ ਦੀ ਆਣ ਔਰ ਸ਼ਾਨ ਦੀ ਰਾਖੀ ਰੱਖੀ ਹੈ ਪੰਜਾਬ ਦੇ ਨੌਜਵਾਨ ਪੰਜਾਬ ਦਾ ਸਰਹੱਦੀ ਤੇ ਸਰਹੱਦ ਤੇ ਰਾਖੀ ਕਰਦਾ ਜਿਹੜਾ ਫੌਜੀ ਹੈ ਉਹ ਇੱਕ ਇੱਕ ਬੰਦਾ ਵਿਹਾਂ-ਵਿਹਾਂ ਨਾਲ ਲੜਾਈ ਲੜਦਾ ਹੈ ਸੋ ਇਸ ਕਰਕੇ ਸਾਡੇ ਮਨ ਨੂੰ ਇਹ ਲੱਗਿਆ ਕਿ ਕਿਤੇ ਨਾ ਕਿਤੇ ਸਾਡੇ ਨਾਲ ਵਿਤਕਰਾ ਹੋ ਰਿਹਾ ਸਾਡੀ ਡਿਮਾਂਡ ਸੀ ਅਸੀਂ ਜਿਹੜਾ ਬਾਹਰ ਪ੍ਰਦਰਸ਼ਨ ਕੀਤਾ ਸਾਰੇ ਐਮਪੀ ਸਭਾ ਨਾਲੇ ਸਾਡੀ ਡਿਮਾਂਡ ਹੈ ਕਿ ਪੰਜਾਬ ਨੂੰ ਹੁਣ ਜਿਹੜੀ ਆ ਆਦੀ ਰਿਵਿਊ ਬਜਟ ਸਪੀਚ ਹੋਏਗੀ ਇਹ ਰਿਪਲਾਈ ਆਏਗਾ ਫਾਈਨਾਂਸ ਮਿਨਿਸਟਰ ਦਾ ਉਹਰੇ ਵਿੱਚ ਪੰਜਾਬ ਨੂੰ ਜ਼ਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਹੋਰੇ ਅੱਸੇ ਅਨਾਉਂਸਮੈਂਟ ਕੀਤੀ ਜਾਵੇ ਚਾਹੇ ਕੁਝ ਕੀਤੀ ਜਾਵੇ ਸਾਨੂੰ ਤਾਂ ਕਹਿੰਦੇ ਆ ਕਿ ਸਾਨੂੰ ਰਾਹਤ ਬਜਟ ਦੇਣਾ ਚਾਹੀਦਾ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਤੁਸੀਂ ਸਭ ਨੂੰ ਫਲੱਡ ਰੀਲੀਫ ਅੱਸੇ ਅਸਿਸਟੈਂਸ ਦਿੱਤੀ ਹਿਮਾਚਲ ਨੂੰ ਵੀ ਦਿੱਤੀ ਤੇ ਬਿਹਾਰ ਨੂੰ ਵੀ ਦਿੱਤੀ ਲੇਕਿਨ ਪੰਜਾਬ ਨੂੰ ਪੁੱਲ ਗਏ ਪੰਜਾਬ ਦੇ ਵਿੱਚ ਵੀ ਫਲੱਡ ਆਏ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਲੇਕਿਨ ਪੰਜਾਬ ਅੱਸੇ ਕੋਈ ਕੋਈ ਕਿਸੇ ਪ੍ਰਕਾਰ ਦੀ ਕੋਈ ਅਨਾਉਂਸਮੈਂਟ ਨਹੀਂ